ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬੁਰੇ ਲੱਗਦੇ ਆਂ ਕਈ ਵਾਰੀ ਅਸੀਂ ਉਹਨਾਂ ਨੌਜਵਾਨਾਂ ਨੂੰ ਖਾਸ ਕਰਕੇ ਜਿਹੜੇ ਨੌਜਵਾਨ ਇਹਨਾਂ ਗਾਉਣ ਵਾਲਿਆਂ ਨੂੰ ਇਹਨਾਂ ਨਚਾਰਾਂ ਨੂੰ ਆਪਣੇ ਆਈਡਲ ਮੰਨਦੇ ਨੇ ਪਰ ਤੁਸੀਂ ਦੇਖੋ ਇੱਕ ਬੰਨੇ ਤਾਂ ਇਹ ਹਮੇਸ਼ਾ ਇਹ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਸਿੱਖ ਧਰਮ ਨੂੰ ਬੜਾ ਪਿਆਰ ਕਰਦੇ ਆਂ ਅਸੀਂ ਬਹੁਤ ਸਤਿਕਾਰ ਕਰਦੇ ਆਂ ਗੁਰੂ ਸਾਹਿਬਾਨਾਂ ਦਾ ਸਿਧਾਂਤਾਂ ਦਾ ਸ਼ਹੀਦਾਂ ਦਾ ਖਾਸ ਕਰਕੇ ਜੇ ਦਿਲਜੀਤ ਦੀ ਗੱਲ ਕੀਤੀ ਜਾਵੇ ਤੇ ਇਹ ਹਮੇਸ਼ਾ ਕਿਹਾ ਜਾਂਦਾ ਉਹਨੂੰ ਫੋਲੋ ਕਰਨ ਵਾਲੇ ਲੋਕਾਂ ਦੇ ਵੱਲੋਂ ਕਿ ਦਸਤਾਰ ਨੂੰ ਪ੍ਰਮੋਟ ਕੀਤਾ ਮੈਂ ਬੜੇ ਬੁੱਧੀਜੀਵੀ ਵੀ ਦੇਖੇ ਨੇ ਆਪਣੇ ਨੂੰ ਬਹੁਤ ਸਿਆਣੇ ਕਹਿਣ ਵਾਲੇ ਲੋਕ ਦੇਖੇ ਨੇ ਜਿਹੜੇ ਇਹ ਗੱਲ ਹਮੇਸ਼ਾ ਕਹਿੰਦੇ ਨੇ ਸਟੇਜਾਂ ਤੇ ਸ਼ੋਸ਼ਲਾਈਜ਼ ਕਰਦੇ ਨੇ ਮੀਡੀਆ ਦੇ ਵਿੱਚ ਵੀ ਦਲਜੀਤ ਸਾਹਜ ਨੇ ਦਸਤਾਰ ਨੂੰ ਬਹੁਤ ਪ੍ਰਮੋਟ ਕੀਤਾ ਪਰ ਉਹ ਇਸ ਐਂਗਲ ਤੋਂ ਸੋਚਦੇ ਨੇ ਉਹ ਇਸ ਸਿਧਾਂਤਕ ਐਂਗਲ ਤੋਂ ਸੋਚਣ ਅੱਜ ਜੇਕਰ ਦਲਜੀਤ ਸਾਹਜ ਨੇ ਦਸਤਾਰ ਨੂੰ ਪ੍ਰਮੋਟ ਕੀਤਾ ਉਹਨੂੰ ਦਸਤਾਰ ਨਾਲ ਪ੍ਰੇਮ ਤੇ ਪਿਆਰ ਹੁੰਦਾ ਛੇਦੀ ਦਿਹਾੜੀ ਚੱਲ ਰਹੇ ਨੇ ਜੇ ਦਸਤਾਰ ਦੇ ਕਿਰਦਾਰ ਦਾ ਉਹਨੂੰ ਪਤਾ ਹੁੰਦਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਲੋਕ ਕੀ ਕਰ ਰਹੇ ਨੇ ਇਹ ਲਾ ਰਹੇ ਨੇ ਆਪਣੇ ਸ਼ੋਅ ਅਖਾੜੇ ਕਰਨ ਔਜਲਾ ਏਪੀ ਢਿਲੋਨਾ ਦਾ ਇੱਕ ਮੁੰਡਾ ਇੱਕ ਦਲਜੀਤ ਆ ਇਹਨਾਂ ਦੇ ਲਾਈਵ ਸ਼ੋਅ ਚੱਲ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੰਡੀਗੜ੍ਹ ਚ ਕਾਨਸਰਟ ਸ਼ਾਇਦ ਨਾਲ ਹੋ ਰਿਹਾ ਕਿ ਹੋਣਾ ਇਹਨਾਂ ਨੂੰ ਵੀ ਪਤਾ ਵੀ ਦਿਹਾੜੇ ਕਿਹੜੇ ਚੱਲ ਰਹੇ ਨੇ ਸ਼ਹੀਦੀ ਇਲੈਕਸ਼ਨ ਵਾਲੇ ਨੇ ਇਲੈਕਸ਼ਨਾਂ ਲਖ ਲੀਆਂ ਸ਼ਹੀਦੀ ਘਰਾਂ ਦੇ ਵਿੱਚ ਵੋਟਾਂ ਪੁਆਲੀਆਂ ਢੋਲ ਢਮਕੇ ਵਜਾ ਲੈ ਸ਼ਰਾਬਾਂ ਪਿਆਲੀਆਂ ਇਨ ਚਾਰ ਜਿਹੜੇ ਨੇ ਇਹ ਆਪਣਾ ਇਹ ਕੰਜਰਪੁਣਾ ਕਰੀ ਜਾਂਦੇ ਨੇ ਉਹ ਜਿਹੇ ਲਾਹਣਤੀ ਸਾਡੇ ਲੋਕ ਨੇ ਜਿਹੜੇ ਇਹਨਾਂ ਦੇ ਸ਼ੋਅ ਪ੍ਰਮੋਟ ਕਰਦੇ ਨੇ ਤੇ ਉਹ ਤੋਂ ਵੱਡੇ ਲਾਹਣਤੀ ਨੇ ਜਿਹੜੇ ਜਾ ਕੇ ਤੇ ਉੱਥੇ ਇਹਨਾਂ ਦੀਆਂ ਸ਼ੋਹਾਂ ਦੇ ਵਿੱਚ ਪੰਗੜਾ ਭੰਗੜਾ ਪਾਉਂਦੇ ਫਿਰਦੇ ਨੇ ਕੰਜਰਖਾਨਾ ਕਰਦੇ ਨੇ ਤੇਆਂ ਭੈਣਾਂ ਨੂੰ ਨਿਸ਼ਾਰੇ ਨੇ ਆਪਣੀ ਉੱਥੇ ਦਾ ਬਣ ਕਿਹੜੇ ਚੱਲ ਰਹੇ ਨੇ ਜੇ ਸੱਚਮੁੱਚ ਤੁਸੀਂ ਸਿੱਖਾਂ ਦੀ ਪੁੱਤ ਜੀ ਨਾ ਕਿ ਤੁਹਾਨੂੰ ਤੁਹਾਡਾ ਇਤਿਹਾਸ ਨਹੀਂ ਪਤਾ ਉਦੋਂ ਤਾਂ ਬਹੁਤ ਵੈਗਰੂ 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 ਕਰਦੇ ਆ ਸੀ ਲੋਕਾਂ ਨੂੰ ਦਿਖਾਉਣ ਵਾਸਤੇ ਬੜੇ ਧਾਰਮਿਕ ਹੋਣ ਦਾ ਜਿਹੜਾ ਉਹ ਦਿਖਾਵਾ ਕਰਦੇ ਆ ਪਰ ਪੰਜ ਰਚਦੇ ਆ ਸ਼ਹੀਦੀ ਦਿਹਾੜੇ ਨੇ ਮੈਂ ਨਹੀਂ ਕਹਿੰਦਾ ਸੋਗ ਮਨਾਉਣ ਦੀ ਗੱਲ ਆ ਚੜ੍ਹਦੀ ਕਲਾ ਦੀ ਪ੍ਰਤੀਕ ਨੇ ਸ਼ਹੀਦੀ ਦਿਹਾੜੇ ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਸ ਤਰੀਕੇ ਦੇ ਨਾਲੇ ਕੰਜਰਖਾਨੇ ਕਰਨੇ ਕਿ ਸਾਨੂੰ ਇਹ ਸ਼ੋਭਾ ਦਿੰਦੇ ਨਹੀਂ ਦਿੰਦੇ ਪਰ ਅਸੀਂ ਇਹ ਕਰਨੇ ਕਿਉਂਕਿ ਤੁਸੀਂ ਤਾਂ ਕੰਜਰੋਂ ਕੰਜਰ ਦਾ ਕੰਮ ਨਾ ਕੰਜਰਪੁਣਾ ਕਰਨਾ ਇਹ ਗੱਲਾਂ ਮੇਰੀਆਂ ਬਹੁਤ ਕੌੜੀਆਂ ਲੱਗਦੀਆਂ ਨੇ ਮੈਨੂੰ بڑے ਬੰਦੇ ਕਹਿੰਦੇ ਤੁਸੀਂ ਕੰਜਰ ਘਾਤੋਂ ਕਹਿੰਦੇ ਉਹਨਾਂ ਨੂੰ ਤਾਂ ਕੀ ਕਰੀਏ ਫਿਰ ਉਹਨਾਂ ਨੂੰ ਕੀ ਕਹੀਏ ਵੀ ਬਹੁਤ ਹੀ ਗਿਆਨਵਾਨ ਲੋਕ ਨੇ ਇਹ ਬੜਾ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਜਿਹੜੇ ਬੰਦੇ ਪੱਗ ਦੀ ਗੱਲ ਕਰਦੇ ਆ ਇਹਨਾਂ ਨੇ ਪੱਗ ਬੰਨੇ ਪ੍ਰਮੋਟ ਕੀਤਾ ਬਹੁਤ ਪੱਗ ਨੂੰ ਥਾਂ ਥਾਂ ਦੇ ਉੱਤੇ ਇਹ ਉਹੀ ਬੰਦਾ ਨਾ ਜਿਵੇਂ ਗਲਤ ਨਾ ਹੋਵਾਂ ਕਹਿੰਦਾ ਸੀ ਮੈਨੂੰ ਬਾਲੀਵੁੱਡ ਚੋਂ ਆਫਰ ਆਈਆਂ ਇਹ ਕਹਿ ਕੇ ਕਿ ਮੈਂ ਦਸਤਾਰ ਜਿਹੜੀ ਆ ਉਹ ਲਾਹ ਦਵਾ ਤੇ ਉਹਨੂੰ ਰੋਲ ਮਿਲ ਜਾਊਗਾ ਤੇ ਕਿਦਾਂ ਮੈਂ ਦਸਤਾਰ ਲਾਹੀ ਨਹੀਂ ਮੈਂ ਬਾਲੀਵੁੱਡ ਦੇ ਰੋਲ ਕੈਨਸਲ ਕਰਤੇ ਪਰ ਜਦੋਂ ਚਮਕੀਲਾ ਬੁਲਾਉਣੀ ਸੀ ਉਦੋਂ ਪੱਗ ਲਾ ਕੇ ਉਹ ਰਖਤੀ ਸੀ ਤੇ ਸੋ ਯਾਰ ਇਹਨਾਂ ਲੋਕਾਂ ਦੇ ਨੂੰ ਤੁਸੀਂ ਐਦਾਂ ਨਾ ਜੋੜਿਆ ਕਰੋ ਕਿਉਂ ਕਿ ਇਹਨਾਂ ਦਾ ਧੰਦਾ ਵਾ ਪ੍ਰੋਫੈਸ਼ਨ ਆ ਕੰਮਾ ਪੈਸੇ ਚਾਹੀਦੇ ਨੇ ਉਹਨੂੰ ਬਸ ਪੈਸਾ ਨੇਮ ਫੇਮ ਚਾਹੀਦਾ ਧਰਮ ਸਿਧਾਂਤ ਸਭ ਇੱਕ ਪਾਸੇ ਛਕੇ ਟੰਗ ਦਿੰਦੇ ਨੇ ਲੋਕ ਮੈਂ ਬਹੁਤ ਮਾਰਾ ਲੱਗਦਾ ਆਪਣੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਖਾਸ ਕਰਕੇ ਜਿਹੜੇ ਇਹਨਾਂ ਨੂੰ ਆਈਡਲ ਮੰਨਦੇ ਨੇ ਜਿਹੜੇ ਇਹਨਾਂ ਨੂੰ ਐ ਕਹਿੰਦੇ ਨੇ ਲਓ ਜੀ ਫਿਰ ਕੀ ਹੋ ਗਿਆ ਹਸਣ ਖੇਡਣ ਦੀਆਂ ਗੱਲਾਂ ਨੇ ਹਸਣ ਖੇਡਣ ਦੇ ਨੇ ਕਿਹੜਾ ਪਾਪ ਕਰ ਰਹੇ ਨੇ ਮੈਂ ਕਹਿੰਦਾ ਸਾਡੇ ਨੂੰ ਰੋਜ਼ ਕਰੋ ਗੰਜਰ ਕੰਨਾ ਕੋਠੇ ਚੜ ਕੇ ਨੱਚੋ ਸਾਨੂੰ ਕੀ ਲੱਗੇ ਪਰ ਗੱਲ ਤਾਂ ਇਹ ਆ ਕਿ ਜੇ ਸੱਚਮੁੱਚ ਆਪਣਿਆਂ ਨੂੰ ਪ੍ਰੇਜ਼ੈਂਟ ਕਰਦੇ ਹੋ ਸਿੱਖ ਦਿਖਾਉਂਦੇ ਹੋ ਲੋਕਾਂ ਨੂੰ ਕਿਸੀ ਬੜੇ ਧਾਰਮਿਕ ਆ ਧਾਰਮਿਕ ਗਾਣੇ ਕੱਢ ਕੇ ਤੇ ਫਿਰ ਸਿਧਾਂਤਾਂ ਤਾਂ ਪਹਿਲਾਂ ਦਿਓ ਨਾ ਦਿਹਾੜੇ ਕਾੜੇ ਚੱਲ ਰਹੇ ਨੇ ਸ਼ਹੀਦੀ ਤੁਸੀਂ ਕੀ ਕਰ ਰਹੇ ਹੋ ਤੁਸੀਂ ਨੌਜਵਾਨਾਂ ਨੂੰ ਨਿਚਾ ਰਹੇ ਹੋ ਸ਼ਰਾਬਾਂ ਪੀ ਆ ਕੇ ਖਾੜਿਆਂ ਦੇ ਵਿੱਚ ਸ਼ਰਮ ਨੂੰ ਹੱਥ ਮਾਰੋ ਇੰਨੇ ਵੀ ਲਾਹਨਤੀ ਨਾ ਹੋ ਇੰਨੇ ਵੀ ਕਿਰਤਕਾਣ ਨਾ ਹੋ ਕਿ ਜੇ ਤੁਹਾਨੂੰ ਗੁਰੂ ਨੇ ਇਹ ਜਸ ਪ੍ਰਤਾਪ ਦੇ ਤਾ ਨਾ ਬੇਸ਼ੱਕ ਇਹ ਸਿਧਾਂਤਾਂ ਤੋਂ ਵਾਕਿਆ ਮਰਿਆਦਾ ਤੋਂ ਵਾਕਿਆ ਸਿੱਖਾਂ ਦਾ ਨਾਲ ਇਸ ਕਾਮ ਦਾ ਇਸ ਕਾਜ ਦਾ ਕੋਈ ਲਿੰਕ ਨਹੀਂ ੱੱਕੇ ਦੇ ਨਾਲ ਗੱਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕਹਿ ਕੇ ਕਿ ਇਹ ਪੰਜਾਬੀ ਸਭਿਆਚਾਰ ਆ ਨਾ ਇਹ ਪੰਜਾਬੀ ਸਭਿਆਚਾਰ ਆ ਨਾ ਸਿੱਖ ਸਭਿਆਚਾਰ ਇਹ ਸਿਰਫ ਸਿਰਫ ਕੀ ਆ ਕੰਜਰਪੁਣਾ ਨਚਾਰਪੁਣਾ ਹੋਰ ਕੁਝ ਨਹੀਂ ਮੇਰੀ ਬੇਨਤੀ ਆ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਆਓ ਫਤਿਹਗੜ੍ਹ ਸਾਹਿਬ ਵੱਲੇ ਬੰਦੇ ਚਲੀਏ ਸਰਹੰਦ ਚਲੀਏ ਉੱਥੇ ਵੇਖੀਏ ਜਾ ਕੇ ਕਿ ਸਾਡੇ ਵਾਸਤੇ ਸਾਡੇ ਸਾਹਿਬਜ਼ਾਦਿਆਂ ਨੇ ਬਾਬਾ ਇਕੋਮਾ ਨੇ ਕੁਰਬਾਨੀਆਂ ਕੀ ਦਿੱਤੀਆਂ ਸੀ ਕਿਉਂ ਦਿੱਤੀਆਂ ਸੀ ਕਿਹੜੀ ਗੱਲਾਂ ਆ ਜਿੱਦਣੂ ਯਾਦ ਕਰਦੇ ਆ ਸਿੱਖਣਾ ਤਾਂ ਪਾਏ ਸੀ ਸਿੱਖੀ ਨਹੀਂ ਹੱਥਾਂ 'ਚ ਹੱਥ ਪਾ ਕੇ ਬਾਹਾਂ 'ਚ ਪਾ ਕੇ ਆਪਣੀਆਂ ਧੀਆਂ ਬਣਾ ਨੂੰ ਨਚਾ ਰਹੇ ਆ ਇਹਨਾਂ ਦੇ ਸਾਹਮਣੇ ਸਟੇਜਾਂ ਦੇ ਉੱਤੇ ਸਿਆਣੇ ਬਣੀਏ ਮਹਾਰਾਜ ਸਾਨੂੰ ਕਿਰਪਾ ਕਰਕੇ ਸਮਾਤ ਬਖਸ਼ਣ ਬਹੁਤ ਲੋਕ ਇੱਕ ਪੰਕਤੀ ਦਾ ਇਸਤੇਮਾਲ ਕਰਕੇ ਨਾ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦੇ ਨੇ ਹੱਸਣ ਖੇਡਣ ਮਨ ਕਾ ਚਾਓ ਪਰ ਤੁਹਾਨੂੰ ਪਤਾ ਨਹੀਂ ਵੀ ਉਸ ਪੰਕਤੀ ਦਾ ਅਰਥ ਕੀ ਹੈ ਹੱਸਣ ਖੇਡਣ ਮਨ ਕਾ ਚਾਓ ਨਾਨਕ ਜਿਮਨਨ ਪਉ ਤਨਾ ਮਨ ਪਾਓ ਅਰਥ ਕਰ ਲੋ ਉਹਦੇ ਅਗਲੇ ਬੰਨੇ ਜਾ ਕੇ ਤੁਹਾਨੂੰ ਪਤਾ ਲੱਗ ਜਾਊਗਾ ਸੋ ਇੰਨੀ ਕੋ ਬੇਨਤੀ ਕਰਨੀ ਇੱਕ ਸੇਵਾਦਾਰ ਹੋਣ ਦੇ ਨਾਤੇ ਕੂਕਰ ਹੋਣ ਦੇ ਨਾਤੇ 100 ਗਾਲਾਂ ਕੱਢੀ ਜਾਓ ਸਾਨੂੰ 100 ਕੁਛ ਕਹੀ ਜਾਓ ਪਰ ਜਿੱਥੇ ਗੱਲ ਸਿਧਾਂਤਾਂ ਦੀ ਆ ਮਰਿਆਦਾ ਦੀ ਆ ਉੱਥੇ ਸਾਡਾ ਕੰਮ ਹੋਕਾ ਦੇਣਾ ਸਿੱਧੇ ਦਿੰਦੇ ਰਹਿਣਾ ਕਿਉਂਕਿ ਸਾਨੂੰ ਪਤਾ ਅਸੀਂ ਆਪਣੇ ਕੋਲੋਂ ਕੁਝ ਨਹੀਂ ਕਰ ਰਹੇ ਅਸੀਂ ਕਰ ਰਹੇ ਆ ਗੁਰੂ ਦਾ ਹੁਕਮ ਗੁਰੂ ਦੇ ਹੁਕਮ ਆ ਗੰਦਨ ਵੈਣ ਸੁਣੇ ਉਲਝਾਵੇ ਨਾਮ ਲੈਤ ਹਲਕਾਇਆ ਗੰਦੇ ਗਾਣੇ ਸੁਣ ਕੇ ਤੂੰ ਉਲਝਦਾ ਵਾਂ ਤੇ ਨਾਮ ਜਪਾਂ ਲੱਗਿਆ ਤੈਨੂੰ ਹਵਾਸੀ ਆਉਣ ਲੱਗ ਪੈਂਦੀਆਂ ਤੈਨੂੰ ਸੁਸਤੀ ਪੈ ਜਾਂਦੀ ਹੈ ਕਿਉਂ ਕਿ ਗੁਰੂ ਦਾ ਰਾਹ ਬੜਾ ਔਖਾ ਇਹ ਤਾਂ ਮਾਰਗ ਪੈਰ ਧਿਰਜੈ ਸਿਰ ਧਿਰਜੈ ਕਰਨਾ ਕੀ ਜਿਹੜਾ ਕਨਸੈਪਟ ਆ ਸਾਬ ਜਦਾਂ ਦੀ ਛੇਦੀ ਵਾਲੇ ਚੱਲ ਰਹੇ ਨੇ ਇਹ ਲੋਕ ਕੰਜਰਖਾਨਾ ਕਰ ਰਹੇ ਨੇ ਤੇ ਸਭ ਤੋਂ ਵੱਡੇ ਕਿਰਤਕਾਰ ਲੋਕ ਉਹ ਜਿਹੜੇ ਕਰਾ ਰਹੇ ਨੇ ਤੇ ਜਿਹੜੇ ਇਹਦਾ ਹਿੱਸਾ ਬਣ ਰਹੇ ਨੇ ਮਹਾਰਾਜ ਪੜਾ ਕਰਨ ਸਾਨੂੰ ਸਮਤਵਕਸ਼ ਵਾਗੂ ਜੀ ਦਾ ਖਾਲਸਾ ਖਾਲਸਾ ਵਾਗੂ ਜੀ